ਮੀਡੀਆ ਤੇ ਅਟੈਕ ਹੋਇਆ, ਬੜੇ ਦੁੱਖ ਦੀ ਗੱਲ ਹੈ ਕਿ ਐਮਰਜੈਂਸੀ ਟਾਈਪ ਸਿਚੁਏਸ਼ਨ ਜੋ ਕਾਂਗਰਸ ਸਰਕਾਰ ਪੰਜਾਬ 'ਚ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਨੂੰ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਅਸੀਂ ਸਾਰੇ ਉਸ ਨੂੰ ਸਖਤ ਲਫ਼ਜ਼ਾਂ 'ਚ ਉਸ ਨੂੰ ਕੰਡੈਮ ਕਰਦੇ ਹਾਂ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਹੀ ਇੰਦਰਾ ਗਾਂਧੀ ਦੀ ਐਮਰਜੈਂਸੀ ਵਾਲੀ ਸੋਚ ਅੱਜ ਫੇਰ ਲਾਗੂ ਕਰਨ ਨੂੰ ਕਾਂਗਰਸ ਕਿਤੇ ਨਾ ਕਿਤੇ ਫਿਰ ਰਹੀ ਹੈ। ਲੋਕਤੰਤਰ 'ਚ ਇਹਨਾਂ ਦਾ ਵਿਸ਼ਵਾਸ ਰਹਿ ਨਹੀਂ ਗਿਆ। ਪਿਛਲੇ 1.5 ਸਾਲ ਦੀ ਕਾਰਵਾਈ ਤੁਸੀਂ ਵੇਖ ਲਓ, ਸਰਕਾਰ ਇਹ ਬਣੀ ਸੀ ਨੌਜਵਾਨਾਂ ਨੂੰ ਵਾਅਦੇ ਦੇ ਕੇ ਕਿ ਅਸੀਂ ਤੁਹਾਨੂੰ ਨੌਕਰੀ ਘਰ ਘਰ 'ਚ ਦੇ ਦਿਆਂਗੇ। ਬੜੇ ਉਹਨਾਂ ਦੇ ਮਾਪਿਆਂ ਨੂੰ ਆਸਾਂ ਸਨ, ਉਹਨਾਂ ਆਸਾਂ ਉਮੀਦਾਂ ਤੇ ਪਾਣੀ ਫਿਰ ਗਿਆ। ਫਿਰ ਨਾਲ ਹੀ ਇਹਨਾਂ ਨੇ ਕਿਸਾਨਾਂ ਨੂੰ ਇਹ ਵਾਅਦਾ ਕੀਤਾ ਸੀ ਕਿ ਤੁਹਾਡਾ ਸਾਰਾ ਹੀ ਕਰਜ਼ਾ ਮਾਫ ਹੋ ਜੂ, ਤੇ ਜਿਹੜੇ ਕਿਸਾਨ ਖੁਦਕੁਸ਼ੀ ਕਰ ਗਏ ਆ, ਉਹਨਾਂ ਕਿਸਾਨਾਂ ਨੂੰ ਇਹ ਗੱਲ ਕਹੀ ਸੀ ਕਿ ਖੁਦਕੁਸ਼ੀ ਕਰਨ ਵਾਲੇ ਕਿਸਾਨਾਂ ਨੂੰ ਵੀ ਜਿੱਥੇ ਕਰਜ਼ਾ ਮਾਫ ਹੋਊ, ਉਹਨਾਂ ਦੇ ਘਰ ਨੌਕਰੀ ਮਿਲੂ, ਸਾਰਾ ਕਰਜ਼ਾ ਹੀ 90,000 ਕਰੋੜ ਦਾ ਖਤਮ ਹੋ ਜੂ। ਨਾ ਉਹ ਕੰਮ ਪੂਰਾ ਕੀਤਾ। ਦਲਿਤ ਭਰਾਵਾਂ ਨਾਲ ਜੋ ਵਾਅਦੇ ਕੀਤੇ ਸਨ, ਪੈਨਸ਼ਨ, ਸ਼ਗਨ, ਸੋਸ਼ਲ ਵੈਲਫੇਅਰ ਸਕੀਮਾਂ ਜਿੰਨੀਆਂ ਵੀ ਇਹਨਾਂ ਨੇ ਆਪਦੇ ਚੋਣ ਮੈਨੀਫੈਸਟੋ 'ਚ ਕਾਂਗਰਸ ਲੈ ਕੇ ਆਈ ਸੀ, ਸਾਰਿਆਂ ਤੋਂ ਹੀ ਭੱਜ ਗਈ। ਤੇ ਅੱਜ ਦਾ ਤੁਸੀਂ ਹਾਲਾਤ ਵੇਖ ਲਓ, ਹਰ ਸਰਕਾਰ ਆਪਣੇ ਕੀਤੇ ਤੇ ਲੋਕਾਂ ਕੋਲ ਜਾਂਦੀ ਹੈ ਕਿ ਇਹ ਅਸੀਂ ਵਾਅਦੇ ਕੀਤੇ ਸੀ, ਇਹ ਵਾਅਦੇ ਅਸੀਂ ਪੂਰੇ ਕਰਤੇ, ਇਸ ਲਈ ਅਸੀਂ ਵੋਟ ਦੇ ਹੱਕਦਾਰ ਹਾਂ। ਜੇ ਲੋਕਤੰਤਰ ਨੂੰ, ਡੈਮੋਕ੍ਰੈਟਿਕ ਪ੍ਰੋਸੈਸ ਨੂੰ ਬੜੀ ਵੱਡੀ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਆ, ਮਗਰ ਪੰਜਾਬੀਆਂ ਤੇ ਮੈਨੂੰ ਪੂਰਾ ਆਸ ਹੈ ਕਿ ਹਮੇਸ਼ਾ ਇਹ ਤਗੜੇ ਹੋ ਕੇ ਲੜੇ ਆ, ਉਹ ਲੜਨਗੇ ਵੀ। ਅਸੀਂ ਇਲੈਕਸ਼ਨ ਕਮਿਸ਼ਨ ਕੋਲ ਵੀ ਇਹ ਲੈ ਕੇ ਆਏ ਆ ਕਿ ਉਹੀ ਹੈਬਿਚੁਅਲ ਅਫੈਂਡਰਸ ਨੇ। ਕੁਛ ਤਾਂ ਨਵਾਂ ਟ੍ਰੈਂਡ ਵੇਖਿਆ, ਲੇਡੀਜ਼ ਦੇ ਕਾਗਜ਼ ਲੈ ਕੇ ਭੱਜ ਜਾਣਾ ਨੋਮੀਨੇਸ਼ਨ ਤੋਂ ਪਹਿਲਾਂ, ਮਗਰ ਉਹੀ ਜੋ ਮੱਲਾਂ ਵਾਲਾ ਹੋਇਆ ਸੀ, ਉਹਦੀ ਵੀਡੀਓ ਤੁਹਾਨੂੰ ਦੇ ਦਿੰਨੇ ਐਮਐਲਏ ਸਾਹਿਬ ਦੀ, ਕਈਆਂ ਦੀ ਹੋਰ ਦੀ ਆਈ ਸੀ ਕਿ ਜਿਹੜਾ ਬਲੱਡ ਸ਼ੈਡ ਹੋਣਾ। ਅਸੀਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇਹ ਗੱਲ ਪੁੱਛੀ ਹੈ ਕਿ ਕੱਲ ਕੋਈ ਬਲੱਡ ਸ਼ੈਡ ਹੋਇਆ, ਕਿਸੇ ਦੀ ਜਾਨ ਗਈ, ਉਹਦੀ ਜ਼ਿੰਮੇਵਾਰ ਕੌਣ ਹੋਊਗਾ? Will Election Commission take the responsibility? ਕਿਉਂਕਿ ਅਸੀਂ ਤੁਹਾਨੂੰ ਫੋਰਵਾਰਨ ਕਰ ਰਹੇ ਹਾਂ, ਇਹ ਪੰਚਾਇਤੀ ਚੋਣਾਂ ਨੇ, ਸ਼ਹਿਰੀ ਦਾ ਸੁਭਾਅ ਵੱਖਰਾ ਹੈ, ਪੇਂਡੂ ਬੰਦੇ ਦਾ ਸੁਭਾਅ ਵੱਖਰਾ ਹੈ। ਐਂਡ ਹਲੇ ਇਹ ਪੰਚਾਇਤੀ ਚੋਣਾਂ ਤੋਂ ਬਾਅਦ ਤੁਹਾਡੀ ਸਰਪੰਚੀ ਦੀਆਂ ਚੋਣਾਂ ਆਉਣੀਆਂ। ਜੇ ਕੋਈ ਕੰਕਰੀਟ ਸਟੈਪਸ, ਜਿਵੇਂ ਚੀਮਾ ਸਾਹਿਬ ਨੇ ਦੱਸਿਆ, ਉਹ ਨਾ ਲਏ ਗਏ, there can be large scale bloodshed, ਕਿਉਂਕਿ ਅੱਗੇ ਮਾਹੌਲ ਜੋ ਇਹਨਾਂ ਨੇ ਵਿਗਾੜਨਾ ਸ਼ੁਰੂ ਕਰਤਾ ਹੈ, ਜੋ ਉੱਥੇ ਹੋ ਰਿਹਾ, 2020 ਦੀ ਫਰੈਂਚਾਈਜ਼ੀ ਆ ਦਾਦੂਵਾਲ 16 ਕਰੋੜੀ ਬਾਬੇ ਨੇ ਖੋਲੀ ਆ, ਉੱਥੇ ਜੋ ਹੋ ਰਿਹਾ, ਜੋ ਮਾਹੌਲ ਬਣਾਇਆ ਜਾ ਰਿਹਾ, ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਇਹ ਪੋਜ਼ਿਟਿਵ ਏਜੰਡਾ ਨਹੀਂ, ਆਪ ਦੀ ਨਾਕਾਮੀ ਲੁਕਾਉਣ ਵਾਸਤੇ ਡਰਾਮਾ ਰਚਿਆ ਜਾ ਰਿਹਾ, ਜਿਹੜਾ ਪੰਜਾਬ ਲਈ ਬਹੁਤ ਖਤਰਨਾਕ ਸਾਬਿਤ ਹੋ ਸਕਦਾ ਹੈ। ਐਂਡ ਇਹ ਖਤਰਨਾਕ ਐਡਾ ਸਾਬਿਤ ਹੋ ਸਕਦਾ ਕਿ ਆਪ ਰਾਜਨਾਥ ਸਿੰਘ ਨੇ, ਹੋਮ ਮਿਨਿਸਟਰ ਨੇ, captain ਅਮਰਿੰਦਰ ਸਿੰਘ ਨੂੰ ਇਹ ਗੱਲ ਤੇ ਟਿਕ ਆਫ ਕਰਤਾ ਹੈ ਕਿ ਜੇ ਤੁਸੀਂ ਧਿਆਨ ਨਾ ਦਿੱਤਾ ਤੇ ਇਹ ਰੈਡੀਕਲ ਸੋਚ, 2020 ਦੀ ਸੋਚ, ਇਹ ਬਹੁਤ ਜ਼ਿਆਦਾ ਪੰਜਾਬ 'ਚ ਹਾਵੀ ਹੁੰਦੀ ਜਾਂਦੀ ਹੈ। ਕਮਿਊਨਲ ਹਾਰਮਨੀ ਤੇ ਖਤਰਾ ਪੈਦਾ ਹੋ ਸਕਦਾ। ਇਸ ਲਈ ਕਾਂਗਰਸ ਪਾਰਟੀ ਉਹ ਮਾੜੇ ਦਿਨ ਦੀ ਮੈਂ ਸਮਝਦਾ ਵਾਪਸ ਲਿਆਉਣ ਦੀ ਜਿਹੜੀ ਕੋਸ਼ਿਸ਼ ਹੈ, ਉਹਦਾ ਅਸੀਂ ਡਟ ਕੇ ਵਿਰੋਧ ਕਰਨ ਲਈ ਸਾਰੇ ਖੜੇ। Thank you.
Sahib, ਇਸ ਤੋਂ ਹਟ ਕੇ ਮਜੀਠੀਆ ਸਾਹਿਬ,
ਨਹੀਂ ਤੇ ਹੋਰ ਕਿਹਦਾ ਹੱਥ ਹੈ? ਉਹਨਾਂ ਦਾ ਵਜ਼ੀਰ ਤਾਂ ਜਾ ਕੇ ਮਿਲ ਹੀ ਜਾਂਦਾ, ਹੋਰ ਕਿਹਦਾ ਹੱਥ ਹੈ ਫਿਰ?
ਮਜੀਠੀਆ ਸਾਹਿਬ,
ਮਜੀਠੀਆ ਸਾਹਿਬ, ਫੁਲਕਾ
ਉਹ ਤਾਂ ਸਵਾਗਤ ਕਰ ਰਹੇ ਉਹਨਾਂ ਦਾ।
ਐਚਐਸ ਫੁਲਕਾ ਨੇ ਅੱਜ ਫਿਰ ਪ੍ਰੈਸ ਕਾਨਫਰੰਸ ਕੀਤੀ ਹੈ।
ਫੁਲਕਾ ਤੇ ਇਲਜ਼ਾਮ ਲੱਗਿਆ ਹੈ।
ਉਹ ਕਹਿੰਦੇ ਜੀ 15 ਤਰੀਕ ਤੱਕ ਜੇ ਕਾਰਵਾਈ ਨਹੀਂ ਹੁੰਦੀ ਤੇ 16 ਤਰੀਕ ਨੂੰ ਹਰਮੰਦਰ ਸਾਹਿਬ ਜਾ ਕੇ ਆਪਣਾ ਅਸਤੀਫਾ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਧਰ ਦੇਣਗੇ ਔਰ 17 ਤਰੀਕ ਨੂੰ ਇੱਥੇ ਅਸਤੀਫਾ ਦੇਣਗੇ।
ਦੇਖੋ, ਇਸ ਤਰ੍ਹਾਂ ਹੈ, ਇਹਨਾਂ ਸਾਰਿਆਂ ਨੇ ਰਲ ਕੇ ਇੱਕ ਸ਼ਡਯੰਤਰ ਵਿਧਾਨ ਸਭਾ ਦੇ ਅੰਦਰ ਰਚਿਆ ਸੀ। ਇਹ ਉੱਥੇ ਕਿਸੇ ਦੇ ਚਰਨਾਂ 'ਚ ਨਹੀਂ ਰੱਖਣ ਦੀ ਲੋੜ, ਇਹ ਆਪ ਦੇ ਚਰਨਾਂ 'ਚ ਰੱਖ ਲੈਣ ਜਾਂ captain ਅਮਰਿੰਦਰ ਸਿੰਘ ਦੇ ਚਰਨਾਂ 'ਚ ਰੱਖ ਲੈਣ ਜਾਂ ਉਹ ਵਜ਼ੀਰ ਜਿਹੜਾ ਡਰਾਮਾ ਕਰਦੇ ਸਨ ਉਹਨਾਂ ਦੇ ਚਰਨਾਂ 'ਚ ਰੱਖ ਲੈਣ, ਇੱਕੋ ਗੱਲ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੁੱਦੇ ਤੇ ਜਿਸ ਤਰ੍ਹਾਂ ਉਹ ਮਸ਼ਕਰੀਆਂ ਤੇ ਦੰਦੀਆਂ ਉਧਰੋਂ ਕੱਢੀਆਂ ਗਈਆਂ, ਉਹ ਕੋਈ ਸੀਰੀਅਸਨੈਸ ਉਸ ਮੁੱਦੇ ਉੱਤੇ ਕਿੰਨੀ ਕੁ ਸੀ ਤੇ ਉਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਤੇ ਕੀ ਸੀਰੀਅਸਨੈਸ ਸੀ, ਇਹ ਜੱਗ ਜ਼ਾਹਰ। ਬਾਕੀ ਫੁਲਕਾ ਸਾਹਿਬ ਬੜੇ ਸਿਆਣੇ ਆ, ਮੈਂ ਉਹਨਾਂ ਬਾਰੇ ਕੋਈ ਇਹੋ ਜਿਹੀ ਟਿੱਪਣੀ ਕਰਨਾ ਨਹੀਂ ਚਾਹੁੰਦਾ, ਉਹਨਾਂ ਦਾ ਪਰਸਨਲ ਡਿਸੀਜਨ ਹੈ ਕਿ ਉਹ ਪਹਿਲਾਂ ਉਹਨਾਂ ਨੇ ਐਲਓਪੀ ਦੀ ਕੁਰਸੀ ਛੱਡੀ ਸੀ, ਉਹ ਵੀ ਕਈ ਕਾਰਨ ਆਏ ਸਾਹਮਣੇ, ਅੱਜ ਉਹ ਇਹ ਛੱਡਣਾ ਚਾਹੁੰਦੇ, ਉਹਦੇ ਕੀ ਅੰਦਰਲੇ ਕਾਰਨ ਹੈ ਇਹ ਤਾਂ ਸਮਾਂ ਹੀ ਦੱਸੂਗਾ। ਬਟ ਇਹ ਉਹਨਾਂ ਦੀ ਮਰਜ਼ੀ ਹੈ ਜੀ, ਕਿਸੇ ਨੇ ਰਹਿਣਾ ਰਵੇ, ਕਿਸੇ ਨੇ ਜਾਣਾ ਜਾਵੇ, ਤੇ ਕਿੱਥੇ ਕੋਈ ਕਿਸੇ ਨੂੰ ਫੜ ਕੇ ਬਿਠਾ ਲਓ। Thank you.
Majithia Sahib, ਫੁਲਕਾ ਸਾਹਿਬ ਤੇ 300 ਕਰੋੜ ਦੇ।